ਤਰਨ ਤਾਰਨ ਦੇ ਸਰਹੱਦੀ ਪਿੰਡਾਂ 'ਚ ਝੋਨੇ ਦੀ ਲਵਾਈ ਦੀ ਸ਼ੁਰੂਆਤ 5 ਜੂਨ ਤੋਂ, ਕਿਸਾਨ ਹੋਏ ਸਰਗਰਮ। ਤਰਨ ਤਾਰਨ ਜ਼ਿਲ੍ਹੇ ਦੇ ਸਰਹੱਦੀ ਪਿੰਡਾਂ ਵਿੱਚ ਝੋਨੇ ਦੀ ਲਵਾਈ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਝੋਨੇ ਦੀ ਲਵਾਈ ਦੀ ਮਿਤੀ 5 ਜੂਨ ਤੈਅ ਕੀਤੀ ਗਈ ਸੀ ਅਤੇ ਮਿਤੀ ਆਉਂਦਿਆਂ ਹੀ ਕਿਸਾਨ ਖੇਤਾਂ ਵਿੱਚ ਉਤਰ ਆਏ। ਉਧਰ ਸਰਹੱਦੀ ਇਲਾਕਿਆਂ ਵਿੱਚ ਰਹਿੰਦੇ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀ ਮਿਤੀ ਦੀ ਪਾਲਣਾ ਕਰਦਿਆਂ ਲਗਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵਾਰ ਮੌਸਮ ਵੀ ਕੁਝ ਹੱਦ ਤੱਕ ਸਹਿਯੋਗੀ ਦੇਖ ਰਿਹਾ ਹੈ, ਜਿਸ ਨਾਲ ਉਹਨਾਂ ਨੂੰ ਉਮੀਦ ਹੈ ਕਿ ਪੈਦਾਵਾਰ ਵਧੀਆ ਹੋਏਗੀ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਇਹ ਵੀ ਉਮੀਦ ਜਤਾਈ ਜਾ ਰਹੀ ਕਿ ਸਰਕਾਰ ਵੱਲੋਂ ਝੋਨੇ ਦੀ ਲਗਵਾਈ ਲਈ ਸਮੇਂ-ਸਮੇਂ ਤੇ ਮਿਲਣ ਵਾਲੀ ਸਹਾਇਤਾ ਤੇ ਸੁਵਿਧਾਵਾਂ ਉਹਨਾਂ ਤੱਕ ਪਹੁੰਚਣੀਆਂ ਸ਼ੁਰੂ ਹੋ ਗਈਆਂ ਹਨ। ਤਰਨ ਤਾਰਨ ਦੇ ਕਈ ਪਿੰਡਾਂ ਵਿੱਚ ਪਾਣੀ ਦੀ ਸਹੂਲਤ ਅਤੇ ਬਿਜਲੀ ਸਪਲਾਈ ਵੀ ਠੀਕ ਦਿਸ ਰਹੀ ਹੈ, ਜੋ ਲਵਾਈ ਲਈ ਅਹਿਮ ਭੂਮਿਕਾ ਨਿਭਾਉਂਦੇ ਹਨ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ। ਸਰਹੱਦੀ ਪਿੰਡ ਦੇ ਕਈ ਖੇਤਰਾਂ ਵਿੱਚ ਜਿਹੜਾ ਝੋਨੇ ਦੀ ਲਗਵਾਈ ਅੱਜ ਤੋਂ ਚਾਲੂ ਹੋ ਗਈ ਹੈ ਅਤੇ ਮਜ਼ਦੂਰ ਅਤੇ ਕਿਸਾਨਾਂ ਵੱਲੋਂ ਵੱਡੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਆਪਣਾ ਕੰਮ ਨਿਬੇੜ ਕੇ ਝੋਨੇ ਦੀ ਲਵਾਈ ਨੂੰ ਸਮਾਪਤ ਕੀਤਾ ਜਾਵੇ। ਸਕਦੇ ਹੋ ਕਿ ਇਸ ਤਰ੍ਹਾਂ ਜਿਹੜੀ ਇਸ ਟਾਈਮ ਲੇਬਰ ਆਪਣਾ ਜਿਹੜਾ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ ਤੇ ਕਿਸਾਨ ਵੀ ਉੱਥੇ ਆਪੋ ਆਪਣੀ ਮਿਹਨਤ ਦੇ ਨਾਲ ਝੋਨੇ ਦੀ ਲਵਾਈ ਦੇ ਵਿੱਚ ਰੁੱਝ ਚੁੱਕੇ ਆ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਇੱਥੇ ਕਿਸਾਨ ਅਤੇ ਮਜ਼ਦੂਰ ਭਰਾ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਵਾਰ ਜਿਹੜੀ ਉਹ ਝੋਨੇ ਦੀ ਪੈਦਾਵਾਰ ਅਤੇ ਜਿਹੜੀ ਉਹ ਫਸਲ ਅਤੇ ਮੌਸਮ ਕਿਸ ਤਰ੍ਹਾਂ ਦਾ ਰਹਿਣ ਵਾਲਾ। ਫਿਲਹਾਲ ਤੁਸੀਂ ਇਹ ਤਸਵੀਰਾਂ ਸਰਹੱਦੀ ਏਰੀਏ ਦੀਆਂ ਦੇਖ ਰਹੇ ਹੋ, ਜਿੱਥੇ ਝੋਨੇ ਦੀ ਲਵਾਈ ਦਾ ਕੰਮ ਪੂਰੀ ਤਰ੍ਹਾਂ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਉਹ ਚੱਲ ਰਿਹਾ ਹੈ।
ਮੇਰਾ ਨਾਂ ਜੀ ਕਾਲਾ ਸਿੰਘ।
ਕਿਹੜਾ ਪਿੰਡ?
ਪਿੰਡ ਡੱਲ।
ਜ਼ਿਲ੍ਹਾ?
ਜ਼ਿਲ੍ਹਾ ਤਰਨ ਤਾਰਨ ਤੇ।
ਤੇ ਅੱਜ ਜਿਹੜੀ ਝੋਨੇ ਦੀ ਲਗਵਾਈ ਚਾਲੂ ਹੋ ਗਈ ਅੱਜ ਜਿਹੜੀ ਆ ਆਪਣੇ ਜ਼ਿਲ੍ਹੇ ਦੇ ਵਿੱਚ, ਤਾਂ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ?
ਮਾਹੌਲ ਬਿਲਕੁਲ ਸਹੀ ਆ, ਕੋਈ ਗੱਲ ਨਹੀਂ, ਕਿਸੇ ਬਾਤ ਨਹੀਂ। ਚਲੋ ਪਿੱਛੇ ਜੇ ਮਾਹੌਲ ਖਰਾਬ ਹੋਇਆ ਸੀ, ਉਹ ਤਾਂ ਸਾਰਿਆਂ ਨੂੰ ਭੱਜ ਨੱਸ ਪਈ ਸੀ।
ਨਹੀਂ, ਹੁਣ ਜਿਸ ਤਰ੍ਹਾਂ ਝੋਨੇ ਦੀ ਲਵਾਈ ਚਾਲੂ ਹੋ ਗਈ ਆ, ਤਾਂ 5 ਜੂਨ ਨੂੰ ਜਿਹੜਾ ਸਰਕਾਰ ਨੇ ਕਿਹਾ ਸੀ ਕਿ ਇਹ ਜਿਹੜਾ ਝੋਨਾ ਸਰਹੱਦੀ ਏਰੀਏ ਦੇ ਵਿੱਚ ਲੱਗਣਾ ਚਾਲੂ ਹੋ ਜਾਏਗਾ, ਬਿਜਲੀ ਆ ਰਹੀ ਹੈ ਪੂਰੀ?
ਹਾਂਜੀ, ਬਿਜਲੀ ਜੀ 12 12 13 13 ਘੰਟੇ ਆ ਰਹੀ ਹੈ ਜੀ, ਕੋਈ ਕਿਸੇ ਦੀ ਮੁਸ਼ਕਲ ਨਹੀਂ। ਮੌਸਮ ਵੀ ਬਹੁਤ ਵਧੀਆ ਤੇ ਬਹੁਤ ਵਧੀਆ, ਕੋਈ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਹੈ ਸਰਕਾਰ ਵੱਲੋਂ।
ਤੇ ਜੇ ਗੱਲ ਕੀਤੀ ਜਾਵੇ, ਕਿਹੜਾ ਪਿੰਡ?
ਭਾਗ ਸਿੰਘ। ਪਿੰਡ ਡੱਲ।
ਤਾਂ ਜਿਹੜੀ ਝੋਨੇ ਦੀ ਝੋਨਾ ਲਾ ਰਹੇ ਹੋ ਤੁਸੀਂ,
ਵਧੀਆ ਜੀ।
ਨਹੀਂ, ਝੋਨਾ ਲਾ ਰਹੇ ਹੋ?
ਹਾਂਜੀ।
ਤਾਂ ਕਿੱਦਣ ਤੋਂ ਜਿਹੜੀ ਇਹ ਲਵਾਈ ਚਾਲੂ ਹੋ ਗਈ? ਅੱਜ ਤੋਂ?
ਅੱਜ ਤੋਂ ਜੀ।
ਅੱਛਾ, ਤੇ ਸਰਕਾਰ ਨੇ ਜਿਹੜਾ 5 ਤਰੀਕ ਨੂੰ ਕਿਹਾ ਸੀ, ਤਾਂ ਉਹਨੂੰ ਲੈ ਕੇ ਜਿਹੜਾ ਇਹ ਤੁਸੀਂ ਝੋਨਾ ਲਾ ਰਹੇ ਹੋ?
ਹਾਂਜੀ।
ਤੇ ਕਿੰਨੀ ਕੁ ਜਿਹੜੀ ਆ ਲੇਬਰ ਦੀ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ।
ਬਿਜਲੀ ਪਾਣੀ ਆ ਰਿਹਾ ਵਧੀਆ?
ਬਹੁਤ ਵਧੀਆ।
ਕੀ ਨਾ ਵੀਰ ਜੀ?
ਮਨਦੀਪ ਸਿੰਘ ਜੀ।
ਤਾਂ ਇਹ ਤੁਸੀਂ ਜਿਹੜਾ ਝੋਨਾ ਲਾ ਰਹੇ ਹੋ?
ਹਾਂਜੀ।
ਕਿਸਾਨ ਹੋ?
ਹਾਂਜੀ।
ਤੇ ਕਿਹੜਾ ਪਿੰਡ ਆ?
ਡੱਲ ਜੀ।
ਤੇ ਕਿਸ ਤਰ੍ਹਾਂ ਜਿਹੜੀ ਅੱਜ 5 ਜੂਨ ਨੂੰ ਜਿਹੜਾ ਸਰਕਾਰ ਨੇ ਨਿਰਧਾਰਤ ਕੀਤਾ ਸੀ, ਤੇ ਬਿਜਲੀ ਪਾਣੀ ਜਿਹੜਾ ਆ ਰਿਹਾ ਵਧੀਆ?
ਹਾਂਜੀ, ਹਾਂਜੀ, ਬੱਤੀ ਬੜੀ ਆ ਰਹੀ, ਰਾਤ ਦਿਨ ਹੀ ਚੱਲੀ ਜਾਂਦੀ।
ਤੇ ਅੱਜ ਲੇਬਰ ਲੱਗੀ ਤੁਹਾਡੇ ਝੋਨੇ ਦੀ?
ਆਹ ਲੱਗ ਗਿਆ, ਹੋ ਗਿਆ ਕੰਮ ਸ਼ੁਰੂ ਜੀ।
ਅੱਛਾ ਜੀ, ਕਿੰਨਾ ਕੁ ਅੱਜ ਲਾਤਾ ਜਿਹੜਾ?
ਅੱਜ ਇਹ ਸ਼ੁਰੂ ਕੀਤਾ ਅਸੀਂ ਜੀ।
ਅੱਛਾ ਜੀ।
ਹਾਂਜੀ।
ਤਾਂ ਪਹਿਲਾਂ ਪਤਾ ਕੋਈ ਜਿਹੜਾ ਉਹ ਆਪਣਾ ਝੋਨਾ ਜਿਹੜਾ ਲੇਟ ਲਵਾਈ ਚਾਲੂ ਹੁੰਦੀ ਸੀ?
ਆਹੋ, ਉਹਦਾ ਨੁਕਸਾਨ ਸੀ ਜੀ, ਉਹ ਮੁੜ ਕੇ ਝੋਨੇ ਦਾ ਮੋਚਰ ਆਉਂਦਾ।
ਅੱਛਾ।
ਹਾਂਜੀ, ਹੁਣ ਨਹੀਂ ਆਊਗਾ ਕਿਉਂਕਿ 8-10 ਦਿਨ ਪਹਿਲਾਂ ਸ਼ੁਰੂ ਹੋ ਗਿਆ, ਉਹਦੇ ਨਾਲ ਫਰਕ ਪਊਗਾ, ਮੌਸਮ ਦਾ ਫਿਰ ਫਰਕ ਪਊ।
ਤੇ ਕਿੰਨੇ ਕੁ ਜਿਹੜੇ ਤੁਸੀਂ ਆਪਣੀ ਮਤਲਬ ਕਿੰਨੀ ਕੁ ਜਿਹੜਾ ਝੋਨਾ ਲਾ ਰਹੇ ਹੋ ਅੱਜ, ਕਿੰਨੇ ਏਕੜ ਦੇ ਵਿੱਚ?
ਸਾਡਾ ਤਾਂ ਜੀ ਸਾਰਾ ਹੀ ਲੱਗਣਾ ਤਕਰੀਬਨ 40 ਕੁ ਏਕੜ ਥਾਂ ਸਾਡੇ ਕੋਲ। ਤੇ ਸਾਰਾ ਸਾਡਾ ਚਾਲੂ ਹੋ ਗਿਆ ਕੰਮ ਅੱਜ, ਲੇਬਰ ਮਿਲਣ ਡਈ ਵਧੀਆ। ਹਾਂਜੀ।
ਮੌਸਮ, ਬਿਜਲੀ ਤੇ ਪਾਣੀ ਦਾ ਕਿਸ ਤਰ੍ਹਾਂ?
ਮੌਸਮ ਵਧੀਆ, ਮੀਂਹ ਮੂੰਹ ਦੱਸਿਆ ਨਾ, ਬੱਤੀ ਫੁੱਲ ਆਉਣ ਡਈ ਆ। ਤੇ ਕੋਈ ਚੱਕਰ ਨਹੀਂ ਗਾ, ਦਿੱਕਤ ਕੋਈ ਨਹੀਂ।